ਹੁਣ ਜਿਵੇਂ ਅ, ਧੰਨਾ ਧੰਨਾ ਭਗਤ ਸੀਗੇ, ਉਹਨਾਂ ਨੇ ਦਰਸ਼ਨ ਕੀਤੇ ਸੀ।
ਦਰਸ਼ਨ ਹੁੰਦੇ। ਹਾਂਜੀ, ਦਰਸ਼ਨ ਕੀਤੇ ਹਨਾ।
ਹਾਂਜੀ ਹਾਂਜੀ।
ਵੀ ਮਹਾਰਾਜ ਦੱਸਦੇ ਆ ਨਾ, ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ।
ਹਾਂਜੀ ਹਾਂਜੀ। ਬਿਲਕੁਲ।
ਵੀ ਉਹਨਾਂ ਨੂੰ ਪ੍ਰਤੱਖ ਦਰਸ਼ਨ ਹੁੰਦੇ। ਮਹਾਰਾਜ ਕਹਿੰਦੇ ਪ੍ਰਤੱਖ ਗੁਰੂ ਨਿਸਤਾਰੇ। ਮਤਲਬ ਇਹ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਹੀਂ ਲਿਖਿਆ ਵੀ ਤੁਸੀਂ ਪਰਮਾਤਮਾ ਨੂੰ ਮਹਿਸੂਸ ਕਰੋ, ਉਹ ਤੇ ਫਿਰ ਸਾਡਾ ਫੁਰਨਾ ਹੋ ਜਾਏਗਾ।
ਹਾਂਜੀ ਹਾਂਜੀ।
ਅਸੀਂ ਪਰਮਾਤਮਾ ਦੇ ਸਾਖਸ਼ਾਤ ਦਰਸ਼ਨ ਕਰਨੇ ਆ, ਔਰ ਦਰਸ਼ਨਾਂ ਦੀ ਆਸ ਵੀ ਕਹਿੰਦੇ ਕਰੋੜਾਂ ਵਿੱਚੋਂ ਕੋਈ ਇੱਕ ਕਹਿੰਦਾ ਵੀ ਮਹਾਰਾਜ ਮੈਂ ਤੈਨੂੰ ਮਿਲਣਾ ਚਾਹੁੰਦਾ। ਕਹਿੰਦੇ ਕੋਈ ਕੋਈ ਸਾਜਨ ਆਏ ਕਹੇ ਮਿਲ ਮੇਰੇ ਬੀਠਲਾ ਲੈ ਬਾਹੜੀ ਵਲਾਏ, ਮਿਲ ਮੇਰੇ ਰਾਮਈਆ ਮੈਂ ਲੈ ਛੱਡ। ਨਹੀਂ ਤੇ ਤੁਸੀਂ ਵੇਖ ਲਓ ਵੀ ਕੋਈ ਪਰਮਾਤਮਾ ਨੂੰ ਚਾਹੁੰਦਾ ਹੀ ਨਹੀਂ। ਗੁਰਦੁਆਰੇ ਜਾਂਦੇ ਲੋਕ, ਮੰਦਰਾਂ 'ਚ ਜਾ ਰਹੇ, ਮਸਜਿਦ ਚਰਚ ਵਿੱਚ ਜਾ ਰਹੇ ਨੇ, ਪਰ ਕੀ ਵਪਾਰੀ ਬਣ ਕੇ ਜਾ ਰਹੇ, ਪਰਮਾਤਮਾ ਨੂੰ ਨਹੀਂ ਮੰਗਦਾ ਕੋਈ।
ਹਾਂਜੀ। ਹੂੰ।
ਸਿਰਫ ਇਹ ਵੀ ਇਹ ਕਹਿੰਦੇ ਵੀ ਪਰਮਾਤਮਾ ਵੀ ਮੇਰਾ ਬੇਟੇ ਨੇ ਪਲੱਸ ਟੂ ਕਰ ਲਈ ਏ, ਆਈਲੈਟਸ ਕਰ ਲਈ, ਕਿਰਪਾ ਕਰੋ ਪਹਿਲੇ ਤਾਂ ਆਈਲੈਟਸ ਵਿੱਚੋਂ ਚੰਗੇ ਬੈਂਡ ਆ ਜਾਣ, ਫਿਰ ਕਹਿਣਗੇ ਵੀ ਬੱਚਾ ਬਾਹਰ ਚਲੇ ਜਾਏ।
ਮਤਲਬ ਤਾਂਘ ਨਹੀਂ ਹੈਗੀ ਦੇਖਣ ਦੀ। ਹਾਂਜੀ। ਬਿਲਕੁਲ।
ਫਿਰ ਜਿਹੜਾ ਬਾਹਰ ਗਿਆ ਉਹਦੀਆਂ ਅਰਦਾਸਾਂ, ਉਹਦੇ ਅਖੰਡ ਪਾਠ ਕਰਾਉਣਗੇ ਵੀ ਇਹ ਪੀ ਆਰ ਹੋ ਜਾਣ। ਯਾਨੀ ਕਦੀ ਇਨਸਾਨ ਦੁੱਧ ਮੰਗਦਾ, ਕਦੀ ਪੁੱਤ ਮੰਗਦਾ, ਕਦੀ ਜ਼ਮੀਨ ਜਾਇਦਾਦ, ਕਦੀ ਘਰ, ਵੀ ਪਰਮਾਤਮਾ ਨੂੰ ਨਹੀਂ ਮੰਗਦਾ।
ਮਤਲਬ ਉਹਦੀ ਇੱਛਾ ਸਾਰੀ ਉਮਰ ਨਿਕਲ ਜਾਂਦੀ, ਇੱਛਾ ਨਹੀਂ ਪੂਰੀ ਹੁੰਦੀਆਂ।